ਸਮੂਹ ਨਗਰ ਨੂੰ ਬੇਨਤੀ ਕਰਦੇ ਹਾਂ ਕਿ ਹੜ੍ਹ ਪੀੜਤਾਂ ਦੀ ਮਦਦ ਵਾਸਤੇ ਤੁਸੀਂ ਪਹਿਲਾਂ ਵੀ ਬਹੁਤ ਵੱਡੇ ਉਪਰਾਲੇ ਜਿਹੜੇ ਉਹ ਕੀਤੇ ਆ। ਸਾਡੇ ਨਗਰ ਨੇ ਬਹੁਤ ਵੱਡਾ ਯੋਗਦਾਨ ਜਿਹੜਾ ਸਾਡੇ ਹੜ੍ਹ ਪੀੜਤ ਭਰਾਵਾਂ ਦੇ ਲਈ ਹਿੱਸਾ ਕੱਢ ਕੇ ਉਹਨਾਂ ਦਾ ਦਸਵੰਧ ਆਪਣੇ ਸਾਥੀਆਂ ਦੇ ਵਾਸਤੇ ਜਿਹੜਾ ਕੱਢਿਆ, ਸਾਡੇ ਨਗਰ ਨੇ ਵੱਡੇ ਉਪਰਾਲੇ ਕੀਤੇ ਆ। ਕਿਉਂਕਿ ਭਰਾਵੋ, ਆਪਣੀ ਇੱਕ ਫਸਲ ਕਿਤੇ ਮਰ ਜੇ, ਬਹੁਤ ਔਖਾ ਹੋ ਜਾਂਦਾ ਝੱਲਣਾ। ਅੱਗੇ ਕਰ ਲਓ ਜੀ ਮਾੜਾ ਜਿਹਾ। ਬਹੁਤ ਔਖਾ ਹੋ ਜਾਂਦਾ ਝੱਲਣਾ। ਇਸ ਕਰਕੇ ਸਾਥੀਓ, ਬੇਨਤੀ ਕਰਦੇ ਹਾਂ ਕਿ ਅੱਜ ਤੋਂ 1.5 ਸਾਲ ਪਹਿਲਾਂ ਵੀ ਉਹਨਾਂ ਸੱਜਣਾਂ ਦੀ ਜਿਹੜੀ ਫਸਲ ਹੈ ਉਹ ਪਾਣੀ ਦੇ ਨਾਲ ਨੁਕਸਾਨੀ ਗਈ ਹੈ ਤੇ 1.5 ਸਾਲ ਤੋਂ ਬਾਅਦ ਜਿਹੜੀ ਆ ਇਸ ਵਾਰ ਪਾਣੀ ਲਗਭਗ 14 ਜ਼ਿਲ੍ਹਿਆਂ ਦੇ ਵਿੱਚ ਛੱਡ ਕੇ ਵੱਡੀ ਮਾਰ ਲੋਕਾਂ ਦੇ ਉੱਤੇ ਪਾਈ ਗਈ ਹੈ। ਇਹ ਸਾਰਾ ਕੁਝ ਲੋਕਾਂ ਦੇ ਸਾਹਮਣੇ ਆ, ਸਾਰੀ ਜਨਤਾ ਦੀਆਂ ਅੱਖਾਂ ਉਹ ਦੇਖ ਰਹੀਆਂ ਨੇ। ਇਸ ਕਰਕੇ ਬੇਨਤੀ ਕਰਦੇ ਆ ਭਰਾਵੋ, ਜੇਕਰ ਆਪਣੇ ਪਸ਼ੂ ਕਿਤੇ 5-10 ਕਿਲੋ ਕਣਕ ਘੱਟ ਖਾ ਲੈਣਗੇ, ਗੱਟਾ ਕਣਕ ਦਾ ਘੱਟ ਖਾ ਲੈਣਗੇ, ਤਾਂ ਸਾਥੀਓ ਆਪਾਂ ਨੂੰ ਕੋਈ ਬਹੁਤਾ ਫਰਕ ਨਹੀਂ ਪੈਣਾ, ਕਿਉਂਕਿ ਅਸੀਂ ਜਰ ਲਾਂਗੇ। ਸਾਨੂੰ ਸਾਡੀ ਆ ਜੀਰੀ ਦੀ ਫਸਲ ਦੀ ਵੀ ਆਸ ਹੈ, ਸਾਨੂੰ ਸਾਡੇ ਆਉਣ ਵਾਲੀ ਕਣਕ ਦੀ ਫਸਲ ਦੀ ਵੀ ਆਸ ਹੈ। ਉਹਨਾਂ ਭਰਾਵਾਂ ਦੇ ਖੇਤਾਂ ਵਿੱਚ ਅਜੇ ਵੀ 4-4 ਫੁੱਟ ਪਾਣੀ ਹੈ। ਆਹ ਜੀਰੀ ਦੀ ਫਸਲ ਜਿਹੜੀ ਇਹ ਤਾਂ ਉਹਨਾਂ ਦੀ ਮਰੀ ਏ ਮਰੀ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਦੀ ਕਣਕ ਦੀ ਬਿਜਾਈ ਹੈ ਜਿਹੜੀ ਉਹ ਕਿਤੇ ਹੁੰਦੀ ਨਹੀਂ ਦਿੰਦੀ। ਇਸ ਕਰਕੇ ਸਾਥੀਓ ਬੇਨਤੀ ਕਰਦੇ ਹਾਂ ਕਿ ਭਰਾਵੋ, ਉਹਨਾਂ ਸਾਥੀਆਂ ਦੀ, ਉਹਨਾਂ ਇਲਾਕਿਆਂ ਦੀ ਮਦਦ ਕਰਨ ਵਾਸਤੇ ਵੱਡੇ ਪੱਧਰ ਤੇ ਜਿਹੜਾ ਤੁਸੀਂ ਆਹ ਉਪਰਾਲਾ ਕਰ ਰਹੇ ਹੋ, ਸੇਵਾ ਦੇ ਰਹੇ ਹੋ, ਸਾਰੇ ਸਾਥੀਆਂ ਦਾ, ਸਾਡੇ ਨਗਰ ਦਾ ਬਹੁਤ ਧੰਨਵਾਦ ਹੈ। ਕਿਉਂਕਿ ਭਰਾਵੋ, ਉਹਨਾਂ ਦੇ ਪੇਟੀਆਂ ਦੇ ਵਿੱਚ ਪਏ ਕੱਪੜੇ ਬਿਸਤਰੇ, ਢੋਲਾਂ ਦੇ ਵਿੱਚ ਪਏ ਜਿਹੜੇ ਉਹਨਾਂ ਦੇ ਦਾਣੇ, ਉਹ ਪਾਣੀ ਦੇ ਕਾਰਨ ਸਾਰੇ ਗਲ ਕੇ ਜਿਹੜੇ ਮਿੱਟੀ ਹੋ ਚੁੱਕੇ ਆ। ਇਸ ਕਰਕੇ ਭਰਾਵੋ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਪਰਮਾਤਮਾ ਨੇ ਸਾਨੂੰ ਬਖਸ਼ਿਆ, ਸਾਡੇ ਘਰ-ਬਾਰ, ਸਾਡੇ ਫਸਲ ਅਜੇ ਤੱਕ ਸੁਰੱਖਿਅਤ ਹੈ। ਇਸ ਕਰਕੇ ਉਹਨਾਂ ਭਰਾਵਾਂ ਦੇ ਵੱਡੇ ਪੱਧਰ ਤੇ ਵੱਧ ਚੜ੍ਹ ਕੇ ਜਿਹੜੀ ਤੁਸੀਂ ਮਦਦ ਕਰ ਰਹੇ ਹੋ, ਉਸ ਮਦਦ ਦੇ ਵਾਸਤੇ ਇਸ ਮਦਦ ਨੂੰ ਆਪਣਾ ਫਰਜ਼ ਸਮਝਦੇ ਹੋਏ ਸਾਡੇ ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਤੁਸੀਂ ਵੱਧ ਚੜ੍ਹ ਕੇ ਇਸ ਮਹਾਨ ਜੱਗ ਦੇ ਵਿੱਚ ਹਿੱਸਾ ਪਾ ਰਹੇ ਹੋ। ਜਿਹੜਾ ਤੁਸੀਂ ਆਹ ਹਿੱਸਾ ਪਾਓਗੇ, ਜਿਵੇਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਪਹਿਲਾਂ ਹਿਸਾਬ ਕਿਤਾਬ ਕਰਕੇ ਪਿੰਡਾਂ ਦੇ ਵਿੱਚ ਲਿਸਟਾਂ ਲਾਈਆਂ ਜਾਂਦੀਆਂ ਨੇ ਤੁਹਾਡੇ ਦਿੱਤੇ ਹੋਏ ਦਾਨ ਦੀਆਂ, ਆਹ ਲਿਸਟਾਂ ਵੀ ਅਸੀਂ ਇਸੇ ਤਰ੍ਹਾਂ ਖਾਈ ਦਰਵਾਜ਼ਿਆਂ ਦੇ ਉੱਤੇ ਲਾਵਾਂਗੇ।
ਕਿਉਂਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਪੂਰੇ ਪੰਜਾਬ ਦੇ ਅੰਦਰ ਜਿਹੜੀ 14 ਜ਼ਿਲ੍ਹਿਆਂ ਦੀ ਮਾਰ ਹੋਈ ਹੈ, ਉਹਦੇ ਵਿੱਚ 1000 ਪਿੰਡ ਦੀ ਜਿਹੜੀ ਉਹ ਜ਼ਿੰਮੇਵਾਰੀ ਓਟੀ ਹੈ ਕਿ 1000 ਪਿੰਡ ਵਿੱਚ ਅਸੀਂ ਸਾਡੇ ਭਰਾਵਾਂ ਦੀ ਮਦਦ ਕਰਾਂਗੇ। ਤੁਹਾਡੇ ਨਗਰਾਂ ਦੇ ਵਿੱਚੋਂ, ਸਾਰੇ ਪੰਜਾਬ ਦੇ ਵਿੱਚੋਂ, ਸਾਰੇ ਭਾਰਤ ਦੇ ਵਿੱਚੋਂ, ਬਾਹਰਲੇ ਮੁਲਕਾਂ ਦੇ ਵਿੱਚ ਜਿੱਥੇ ਸਾਡੇ ਭਰਾ ਰਹਿੰਦੇ ਆ, ਬਹੁਤ ਵੱਡੇ ਪੱਧਰ ਤੇ ਉਹ ਸੇਵਾ ਭੇਜ ਰਹੇ ਆ। ਉਸ ਸੇਵਾ ਨੂੰ ਪਿੰਡ-ਪਿੰਡ ਜਾ ਕੇ ਘਰ-ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ 1000 ਪਿੰਡ ਦੀ ਜ਼ਿੰਮੇਵਾਰੀ ਓਟੀ ਹੈ, ਜਿਹਦੇ ਵਿੱਚੋਂ ਸੰਗਰੂਰ ਜ਼ਿਲ੍ਹੇ ਵਾਸਤੇ ਸਾਰਾ ਸੰਗਰੂਰ ਜ਼ਿਲ੍ਹੇ ਦੀ ਮਦਦ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਸਾਨੂੰ 100 ਪਿੰਡ ਦੀ ਸੇਵਾ ਕਰਨ ਦਾ ਜਿਹੜਾ ਉਹ ਮਾਣ ਮਿਲਿਆ ਹੈ। ਸਾਰੇ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਮਦਦ ਇਕੱਠੀ ਕਰਕੇ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ 100 ਪਿੰਡ ਦੀ ਜਿਹੜੀ ਉਹ ਸੇਵਾ, ਉਹ ਮਦਦ ਆ, ਉਹ ਸਾਡੇ ਭਰਾਵਾਂ ਦੇ ਨਾਲ ਅਸੀਂ ਜਾ ਕੇ ਖੜੇ ਹੋਵਾਂਗੇ। ਉਹਨਾਂ ਸਾਥੀਆਂ ਦੇ ਪਿੰਡ-ਪਿੰਡ ਜਾ ਕੇ ਘਰਾਂ ਤੱਕ ਅਸੀਂ ਜਿਹੜਾ ਤੁਸੀਂ ਤਿਲ ਫੁੱਲ ਦਾਨ ਕੀਤਾ ਖੁੱਲੇ ਦਿਲ ਦੇ ਨਾਲ, ਉਹ ਤੁਹਾਡਾ ਦਿੱਤਾ ਹੋਇਆ ਦਾਨ ਅਸੀਂ ਉੱਥੇ ਤੱਕ ਪਹੁੰਚਾਵਾਂਗੇ। ਇਹ ਜ਼ਿੰਮੇਵਾਰੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਲਈ ਗਈ ਹੈ। ਸਾਰਾ ਨਗਰ ਬਹੁਤ ਵੱਧ ਚੜ੍ਹ ਕੇ ਇਹਦੇ ਵਿੱਚ ਸੇਵਾ ਕਰ ਰਿਹਾ ਹੈ। ਸਾਡੇ ਸੇਵਾਦਾਰ ਸਾਥੀਆਂ ਦਾ, ਸਾਡੇ ਨਗਰ ਦਾ ਬਹੁਤ ਬਹੁਤ ਧੰਨਵਾਦ।